ਸਤਿ ਸ੍ਰੀ ਅਕਾਲ ਜੀ। ਸਵਾਲ ਇਹ ਨਹੀਂ ਹੈ ਗਿਆਨ ਕਿੱਥੇ ਉਤਪੰਨ ਹੋਇਆ, ਕਿੱਥੇ ਪੈਦਾ ਹੋਇਆ। ਸਵਾਲ ਇਹ ਹੈ ਗਿਆਨ ਕਿੰਨੇ ਘਰਾਂ ਤੱਕ ਪਹੁੰਚਿਆ। ਅੱਜ ਅਸੀਂ ਜਿਸ ਯੁੱਗ ਵਿੱਚ ਜੀ ਰਹੇ ਹਾਂ, ਉੱਥੇ ਜਾਣਕਾਰੀ ਦੀ ਭਰਮਾਰ ਹੈ, ਪਰ ਸਮਝ ਦੀ ਘਾਟ ਹੈ। ਜਿਹੜਾ ਗਿਆਨ ਕਿਤਾਬਾਂ 'ਚ ਬੰਦ ਪਿਆ ਰਹਿ ਗਿਆ, ਜਿਹੜਾ ਵਿਗਿਆਨ ਗਿਆਨ ਦੀਆਂ ਲੈਬਾਂ ਤੱਕ ਸੀਮਿਤ ਹੈ, ਜਿਹਨੂੰ ਧਰਮਾਂ ਦੇ ਠੇਕੇਦਾਰਾਂ ਨੇ ਅਸੂਲ ਬਣਾ ਕੇ ਕੈਦ ਕਰ ਲਿਆ, ਅਸਲ ਦੇ ਵਿੱਚ ਉਹ ਗਿਆਨ ਦੀ ਸਭ ਤੋਂ ਵੱਡੀ ਤੋਹੀਨ ਹੈ, ਗਿਆਨ ਦਾ ਅਪਮਾਨ ਹੈ। ਗਿਆਨ ਦੀ ਅਸਲ ਕੀਮਤ ਹੈ ਰਿਸ਼ਤਿਆਂ ਵਿੱਚ, ਜਦੋਂ ਉਹ ਤੁਹਾਡੀ ਆਮ ਜ਼ਿੰਦਗੀ 'ਚ ਝਲਕਦਾ। ਜਦੋਂ ਤੱਕ ਗਿਆਨ ਆਮ ਜੀਵਨ 'ਚ ਧੜਕਣ ਬਣ ਕੇ ਨਹੀਂ ਧੜਕਦਾ, ਉਹ ਅਧੂਰਾ ਹੈ। ਅਸੀਂ ਜੀਵਨ ਦੀਆਂ ਕੁਝ ਅਣਜਾਣ ਸੱਚਾਈਆਂ ਤੋਂ ਵਾਕਿਫ।